ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਵੱਖ-ਵੱਖ ਜਥੇਬੰਦੀਆਂ, ਪੱਤਰਕਾਰ ਭਾਈਚਾਰਾ, ਹੋਰ ਸ਼ਹਿਰ ਵਾਸੀ ਆਏ ਹੈ ਪ੍ਰੋਗਰਾਮ ਦੇਖਣ। ਮੈਥੋਂ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਕਿਹਾ ਵੀ ਇਹ ਪੱਤਰਕਾਰਾਂ ਤੇ ਹਮਲਾ ਹੈ। ਅਸਲ ਵਿੱਚ ਇਹ ਪੱਤਰਕਾਰਾਂ ਤੇ ਹਮਲਾ ਨਹੀਂ, ਇਹ ਲੋਕਾਂ ਦੀ ਸੱਚ ਹੱਕ ਦੀ ਆਵਾਜ਼ ਤੇ ਹਮਲਾ ਹੈ, ਕਿਉਂਕਿ ਇਹ ਉਹ ਪੱਤਰਕਾਰ ਵੀਰ ਆ ਜਿਹੜੇ ਲੋਕਾਂ ਦੀ ਗੱਲ ਕਰਦੇ ਆ, ਲੋਕਾਂ ਦੀ ਆਵਾਜ਼ ਚੱਕਦੇ ਆ। ਜਿਹੜਾ ਇਹਨਾਂ ਨੇ ਸਵਾਲ ਪੁੱਛਿਆ, ਹੈਲੀਕਾਪਟਰ ਵਾਲਾ ਜ਼ਿਕਰ ਆਇਆ, ਉਹ ਤਾਂ ਇੱਕ ਬਹਾਨਾ ਹੈ। ਜਿਵੇਂ ਸਿਆਣੇ ਕਹਿੰਦੇ ਹੁੰਦੇ, ਬਹਾਨਾ ਹੋਰ ਨਿਸ਼ਾਨਾ ਹੋਰ। ਅਸਲ ਵਿੱਚ ਇਹਨਾਂ ਹਾਕਮਾਂ ਦਾ ਨਿਸ਼ਾਨਾ ਹੈ, ਕਿਉਂਕਿ ਸਾਰੇ ਹੀ ਵੱਖ-ਵੱਖ ਰੰਗਾਂ ਦੇ ਹਾਕਮ ਅੱਜ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਮੁਲਕ ਦਾ ਸੁਣਾਉਣ ਲੱਗੇ ਹੋਏ ਆ। ਇਸ ਕਰਕੇ ਅਸਲ ਵਿੱਚ ਜੇ ਕੋਈ ਇਹਨਾਂ ਨੂੰ ਸਵਾਲ ਕਰਦਾ ਹੈ, ਉਹਨਾਂ ਨੂੰ ਲੱਗਦਾ ਇਹ ਹੈ ਵੀ ਇਹ ਤਾਂ ਸਾਡੇ ਰਾਹ ਦੇ ਵਿੱਚ ਰੋੜਾ ਬਣ ਰਹੇ ਆ। ਉਹ ਕਾਰਪੋਰੇਟਿਵ ਮਾਡਲ ਹੈ ਜਿਹੜਾ ਇਹ ਜ਼ੋਰ ਨਾਲ ਲਾਗੂ ਕਰਨਾ ਚਾਹੁੰਦੇ ਆ, ਉਹਦੇ ਵਿੱਚ ਇਹਨਾਂ ਨੂੰ ਅੜਿੱਕਾ ਲੱਗਦਾ ਹੈ। ਤੇ ਫਿਰ ਉਸ ਕਾਰਪੋਰੇਟਿਵ ਮਾਡਲ ਨੇ ਇਹ ਇਕੱਲੇ ਪੱਤਰਕਾਰ ਭਾਈਚਾਰਿਆਂ ਤੇ ਥੋੜ੍ਹਾ ਹਮਲਾ ਹੈ, ਉਹਨੇ ਤਾਂ ਸਭ ਨੂੰ ਮਾਂਜ ਦੇਣਾ ਹੈ। ਛੋਟੀ ਛੋਟੀ ਦੁਕਾਨਦਾਰੀ, ਛੋਟੇ ਛੋਟੇ ਕਾਰੋਬਾਰ, ਉਹ ਛੱਡ ਕਿਹਨੂੰ ਰਹੇ ਆ? ਨਵੇਂ ਤੋਂ ਨਵੇਂ ਰੋਜ਼ ਕੇਂਦਰ ਸਰਕਾਰ ਕਾਨੂੰਨ ਪਾਸ ਕਰ ਰਹੀ ਹੈ, ਉਹਦੀ ਪੈੜ 'ਚ ਪੈੜ ਭਗਵੰਤ ਮਾਨ ਦੀ ਸਰਕਾਰ ਧਰ ਰਹੀ ਹੈ। ਤੇ ਇੱਥੇ ਜ਼ਿਕਰ ਹੋਇਆ, ਸੋ ਮੈਂ ਆਪਦੀ ਗੱਲ ਇਸ ਗੱਲ ਨਾਲ ਸਮਾਪਤ ਕਰੂੰਗਾ ਦਿੱਲੀ ਅੰਦੋਲਨ ਦਾ। ਸੋ ਇਸ ਕਰਕੇ ਦਿੱਲੀ ਅੰਦੋਲਨ ਨੇ ਸਾਨੂੰ ਕੁਝ ਸਬਕ ਵੀ ਦਿੱਤੇ, ਉਹ ਸਬਕਾਂ ਨੂੰ ਪੱਲੇ ਬੰਨ੍ਹਣ ਦੀ ਸਾਨੂੰ ਜ਼ਰੂਰਤ ਹੈਗੀ ਹੈ। ਜੋ ਅਸੀਂ ਉਹ ਹੱਡੀ ਹੰਢਾਇਆ, ਉਹ ਦਿੱਲੀ ਅੰਦੋਲਨ ਦੇ ਵਿੱਚ ਦੋ ਤਿੰਨ ਸਬਕ ਜਿਹੜੇ ਸਾਨੂੰ ਉਸ ਅੰਦੋਲਨ ਨੇ ਦਿੱਤੇ ਆ, ਜੇ ਉਹ ਪੱਲੇ ਬੰਨ੍ਹ ਕੇ ਚੱਲਾਂਗੇ, ਫਿਰ ਜਿੱਡਾ ਮਰਜ਼ੀ ਕੋਈ ਵੱਡਾ ਖੱਬੀ ਖਾਨ ਆ, ਉਹਨੂੰ ਦਬਾਇਆ ਜਾ ਸਕਦਾ, ਉਹਨੂੰ ਝੁਕਾਇਆ ਜਾ ਸਕਦਾ ਹੈ। ਮੋਦੀ ਵੇਲੇ ਵੀ ਕਹਿੰਦੇ ਸੀ, ਉਦੋਂ ਕਾਲੇ ਕਾਨੂੰਨਾਂ ਵੇਲੇ ਵੀ, ਵੀ ਉਹ ਵਾਪਸ ਨਹੀਂ ਹੁੰਦੇ। ਕਿਵੇਂ ਹੋ ਗਏ? ਜਦੋਂ ਸਾਰੇ ਲੋਕ ਇੱਕ ਮੈਦਾਨ ਦੇ ਉੱਤੇ ਆ ਗਏ। ਤੇ ਆਹ ਦੋ ਸਬਕ ਹੈ ਜਿਹੜੇ, ਨੰਬਰ 1, ਉੱਥੇ ਕਿਸੇ ਵੀ ਸਿਆਸੀ ਪਾਰਟੀ ਦੇ ਨੁਮਾਇੰਦੇ ਨੂੰ ਨੇੜੇ ਨਹੀਂ ਫਟਕਣ ਦਿੱਤਾ ਸੰਯੁਕਤ ਕਿਸਾਨ ਮੋਰਚੇ ਦੇ। ਕਿਸੇ ਧਰਮ ਦਾ ਮੋਰਚਾ ਨਹੀਂ ਬਣਨ ਦਿੱਤਾ, ਉਹ ਕਿਸੇ ਇਲਾਕੇ ਫਿਰਕੇ ਦਾ ਨਹੀਂ ਬਣਨ ਦਿੱਤਾ। ਸਮੁੱਚੇ ਲੋਕਾਂ ਦਾ ਇਕੱਠ ਹੋ ਕੇ ਇਹ ਗੱਲਾਂ ਜਦੋਂ ਉੱਥੇ ਉੱਭਰ ਕੇ ਆਈਆਂ ਸਾਹਮਣੇ, ਉਦੋਂ ਫਿਰ ਬਿਨਾਂ ਮੀਟਿੰਗ ਕਰਿਆ ਮੋਦੀ ਸਰਕਾਰ ਨੇ ਉਹ ਕਾਲੇ ਕਾਨੂੰਨ ਵਾਪਸ ਲੈਣ ਲਈ ਸਿੱਧਾ ਐਲਾਨ ਕੀਤਾ। ਸੋ ਇਸ ਕਰਕੇ ਇਹ ਹਮਲੇ, ਇਹ ਪਰਚੇ, ਸੋ ਜਿਵੇਂ ਪਹਿਲਾਂ ਵੀ ਜ਼ਿਕਰ ਆਇਆ ਇਹਦਾ, ਮਾਲੀ ਸਾਹਿਬ ਖਾਸ ਕਰਕੇ ਜ਼ਿਕਰ ਕਰਕੇ ਗਏ ਆ ਵੀ ਉਹ ਜੇਲ੍ਹਾਂ ਤਾਂ ਖਾਸ ਕਰਕੇ ਸਾਡੇ ਕਾਲਜ ਸਕੂਲ ਹੁੰਦੇ ਉੱਥੋਂ ਸਿੱਖਿਆ ਮਿਲਦੀ ਹੈ, ਤੇ ਜਦੋਂ ਸਾਡੇ ਕੋਈ ਲੜਨ ਵਾਲੇ ਬੰਦੇ ਤੇ ਪਰਚਾ ਦਰਜ ਹੁੰਦਾ ਸੀ ਤਾਂ ਆਪਦੀ ਬੋਲੀ ਜੇ ਕਹਿਣ ਵੀ ਇੱਕ ਸਟਾਰ ਭਾਈ ਹੋਰ ਲੱਗ ਗਿਆ। ਜਦੋਂ ਇਹ ਪਰਚੇ ਦੀ ਖਬਰ ਆਈ, ਮੈਂ ਮਨਜਿੰਦਰ ਸਿੱਧੂ ਨੂੰ ਫੋਨ ਕਰਕੇ ਕਿਹਾ, ਮੈਂ ਕਿਹਾ ਬਾਈ ਵਧਾਈ ਤੈਨੂੰ, ਇੱਕ ਸਟਾਰ ਹੋਰ ਲੱਗ ਗਿਆ। ਸੋ ਇਸ ਕਰਕੇ ਨਾ ਪਰਚਾ ਪੁਰਚਾ ਤੋਂ ਦੇਖੋ, ਇਹ ਨਾ ਪਰਚੇ ਹਮਲੇ ਪਹਿਲੇ ਆ ਨਾ ਇਹ ਆਖਰੀ ਆ। ਲਗਾਤਾਰ ਉਹਨਾਂ ਹਾਕਮਾਂ ਨੇ ਸਾਡੇ ਲੋਕਾਂ ਦੇ ਉੱਤੇ ਲਗਾਤਾਰ ਇਹ ਹਮਲੇ ਕਰਦੇ ਰਹਿਣਾ ਤੇ ਅਸੀਂ ਉਹਨਾਂ ਹਮਲਿਆਂ ਦੇ ਖਿਲਾਫ ਲੜਦੇ ਰਹਿਣਾ। ਤੇ ਜਦੋਂ ਅਸੀਂ ਆ ਸੱਚ ਹੱਕ ਦੀ ਆਵਾਜ਼ ਇਹਨੂੰ ਸਾਰਿਆਂ ਨੂੰ ਇਕੱਠਾ ਕਰ ਲਿਆ, ਬਾਕੀ ਗੱਲਾਂ ਛੱਡ ਕੇ, ਚਾਹੇ ਧਰਮ ਦਾ ਮਾਮਲਾ ਹੈ ਚਾਹੇ ਕਿਸੇ ਪਾਰਟੀ ਦਾ ਮਾਮਲਾ ਹੈ, ਉਹਨੂੰ ਪਾਸੇ ਰੱਖ ਕੇ ਜਦੋਂ ਅਸੀਂ ਸਮੁੱਚੇ ਲੋਕਾਂ ਦੀ ਗੱਲ ਕਰਾਂਗੇ, ਉਦੋਂ ਹਮੇਸ਼ਾ ਲੋਕਾਂ ਦੀ ਇੱਜ਼ਤ ਹੋਇਆ ਕਰਦੀ ਹੈ ਤੇ ਇਹਦੇ ਵਿੱਚ ਤਾਂ ਲੋਕਾਂ ਦੀ ਇੱਜ਼ਤ ਹੋਈ ਵੀ ਹੈ। ਇਹ ਤਾਂ ਕੱਲ੍ਹ ਹੀ ਮੈਂ ਸੁਣ ਰਿਹਾ ਸੀ ਆ ਪੱਤਰਕਾਰ ਬਖਸ਼ੀਸ਼ ਤੋਂ, ਭਗਵੰਤ ਮਾਨ ਦੇ ਤਾਂ ਮੂੰਹ ਦੇ ਵਿੱਚ ਕੋਹੜ ਕਿਰਲੀ ਆ ਗਈ, ਜਿਵੇਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਕਹਿੰਦੇ ਹੁੰਦੇ ਆ। ਨਾ ਉਹਨੂੰ ਛੱਡ ਸਕਦਾ, ਨਾ ਉਹਨੂੰ ਖਾ ਸਕਦਾ। ਇਸ ਕਰਕੇ ਅਸੀਂ ਤਾਂ ਇਹ ਕਹਾਂਗੇ ਕੋਈ ਬਾਈ ਥੋੜਾ ਜਿਹਾ ਦਮ ਰੱਖੀ, ਛੇਤੀ ਨਾ ਮੁੜ ਜੀ ਕਿਤੇ, ਸਾਨੂੰ ਮੌਕਾ ਮੇਲ ਹੋਇਆ ਇਸ ਗੱਲ ਦਾ। ਆ ਚੰਡੀਗੜ੍ਹ ਦੇ ਵਿੱਚ ਰੌਣਕਾਂ, ਇਹ ਤਾਂ ਪਾਬੰਦੀਆਂ ਲਾਈ ਬੈਠੇ ਸੀ। ਇਹ ਪਾਬੰਦੀਆਂ ਇਹਨਾਂ ਗੱਲਾਂ ਨੇ, ਇਹ ਆਪਾਂ ਤੋੜਨਾ ਪਾਬੰਦੀਆਂ, ਇਹ ਰੋਕਾਂ ਲਾਉਣਗੇ, ਆਪਾਂ ਰੋਕਾਂ ਤੋੜਨੀਆਂ। ਇਸ ਕਰਕੇ ਇਹਨਾਂ ਸ਼ਬਦਾਂ ਦੇ ਨਾਲ ਹੀ ਸੋ ਸਾਡੀ ਜਥੇਬੰਦੀ ਇਸ ਹਮਲੇ ਨੂੰ ਆਪਦੇ ਤੇ ਹਮਲਾ ਸਮਝਦੀ ਹੈ। ਜਦੋਂ ਵੀ ਜਿਹੋ ਜਿਹਾ ਵੀ ਕੋਈ ਪ੍ਰੋਗਰਾਮ ਦੇਵੋਗੇ, ਅੱਜ ਜਦੋਂ ਅਸੀਂ ਵੀਰਾਂ ਨੂੰ ਪੁੱਛਿਆ ਵੀ ਭਾਈ ਕਿੰਨੇ ਕੁ ਇਕੱਠ ਦੀ ਲੋੜ ਹੈ, ਕਹਿੰਦੇ ਅੱਜ ਇਕੱਠ ਨਹੀਂ ਲੈ ਕੇ ਜਾਣਾ, ਇਕੱਠ ਵਾਲਾ ਸਮਾਂ ਗਾਂਹ ਆਵਾਂਗੇ, ਉੱਥੇ ਜਿੱਦੇ ਆਖੋਗੇ ਸਾਰਾ ਪੰਜਾਬ ਢੋ ਦਿਆਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।